ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੀ ਜਿਹੜੀ ਸਦਰ ਪੁਲਿਸ ਹੈ, ਲਗਾਤਾਰ ਇੱਕ ਐਕਸ਼ਨ ਦੇ ਵਿੱਚ ਆਂਦੀ ਹੋਈ ਦਿਖਾਈ ਦਿੰਦੀ ਹੈ ਤੇ ਉਹਨਾਂ ਦੇ ਨਾਲ ਥਾਣਾ ਸਿਟੀ ਦੇ ਵੀ ਜਿਹੜੇ ਮੁਲਾਜ਼ਮ ਨੇ ਤੇ ਹੋਰ ਵੀ ਵੱਖ-ਵੱਖ ਜਿਹੜੇ ਮੁਲਾਜ਼ਮ ਨੇ, ਸਦਰ ਥਾਣੇ ਦੇ ਐਸਐਚਓ ਅਜੇ ਕੁਮਾਰ ਪਰੋਚਾ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜੀ ਹੈ ਰੇਡ ਕੀਤੀ ਗਈ ਹੈ ਤੇ ਖਾਲੀ ਪਏ ਪਲਾਟਾਂ ਦੇ ਵਿੱਚ ਵੀ ਲਗਾਤਾਰ ਜਿਹੜੀ ਪੁਲਿਸ ਹੈ ਐਕਸ਼ਨ ਹੁੰਦੀ ਦਿਖਾਈ ਦਿੰਦੀ ਹੈ। ਤਾਂ ਅਜੇ ਕੁਮਾਰ ਪਰੋਚਾ ਵੱਲੋਂ ਜਿਹੜੇ ਸਖਤ ਆਰਡਰ ਦਿੱਤੇ ਗਏ ਸਨ ਮੁਲਾਜ਼ਮਾਂ ਨੂੰ ਕਿ ਜਿੰਨੇ ਵੀ ਪਲਾਟ ਨੇ, ਚਾਹੇ ਨਸ਼ੇੜੀਆਂ ਦੇ ਘਰ ਨੇ, ਉਹਨਾਂ ਨੂੰ ਜਿਹੜਾ ਚੰਗੀ ਤਰ੍ਹਾਂ ਖੰਗਾਰਿਆ ਜਾਵੇ ਤਾਂ ਕਿ ਇਹ ਜਿਹੜਾ ਨਸ਼ਾ ਨੇ ਨਾ ਵੇਚ ਸਕਣ। ਤਾਂ ਪੁਲਿਸ ਲਗਾਤਾਰ ਜਿਹੜੀ ਹੈ ਕਿਤੇ ਨਾ ਕਿਤੇ ਐਕਸ਼ਨ ਦੇ ਵਿੱਚ ਹੈ, ਪਰ ਜਿਹੜੇ ਕੁਝ ਨਸ਼ੇ ਦੇ ਸੁਦਾਗਰ ਨੇ, ਪਰ ਪੁਲਿਸ ਦੀ ਜਿਹੜੀ ਇਸ ਰੇਡ ਨੂੰ ਵੀ ਕਈ ਵਾਰ ਜਿਹੜਾ ਟਿੱਚ ਸਮਝਦੇ ਨੇ। ਤਾਂ ਪੁਲਿਸ ਲਗਾਤਾਰ ਜਿਹੜੀ ਲੱਗੀ ਹੋਈ ਹੈ। ਅਜੇ ਕੁਮਾਰ ਪਰੋਚਾ ਵੱਲੋਂ ਅੱਜ ਮੁਰਾਦਪੁਰਾ ਦੇ ਨਾਲ ਲੱਗਦਾ ਚਾਹੇ ਵੜੇਚਾ ਸੀ ਤੇ ਚਾਹੇ ਇੰਦਰਾਪੁਰੀ ਦੇ ਚਾਹੇ ਪਿਛਲੇ ਪਾਸੇ ਚਿੱਟੀ ਢੇਰੀ ਦੇ ਕੋਲ ਵੀ ਜਿਹੜੇ ਨੇ ਘਰ ਸਾਰੇ ਖੰਗਾਰੇ ਗਏ ਨੇ। ਤਾਂ ਤੁਹਾਨੂੰ ਉਹ ਤਸਵੀਰ ਵੀ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ ਕਿ ਮੁਰਾਦਪੁਰਾ ਪਿੰਡ ਦੇ ਵਿੱਚ ਵੀ ਕੁਝ ਜਿਹੜੇ ਘਰ ਨੇ ਪੁਲਿਸ ਦੇ ਆਉਣ ਤੋਂ ਪਹਿਲਾਂ ਖਾਲੀ ਹੋਏ ਹੋਏ ਸਨ। ਤਾਂ ਪੁਲਿਸ ਜਿਹੜੀ ਹੈ ਲਗਾਤਾਰ ਘਰਾਂ ਦੇ ਵਿੱਚ ਵੜ ਕੇ ਤਲਾਸ਼ੀ ਲੈ ਰਹੀ ਸੀ, ਪਰ ਕੁਝ ਘਰਾਂ ਦੇ ਵਿੱਚੋਂ ਜਿਹੜਾ ਨਸ਼ਾ ਨਹੀਂ ਮਿਲਦਾ, ਤਾਂ ਕੁਝ ਘਰਾਂ ਦੇ ਵਿੱਚੋਂ ਪੁਲਿਸ ਨੂੰ ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹ ਵੀ ਮਿਲੇ ਨੇ। ਤਾਂ ਪੁਲਿਸ ਵੱਲੋਂ ਉਹਨਾਂ ਦੀ ਜਿਹੜੀ ਹੈ ਵੈਰੀਫਾਈ ਕੀਤੀ ਜਾਣੀ ਹੈ। ਅਗਰ ਇਹਨਾਂ ਵਿਅਕਤੀਆਂ ਦੇ ਉੱਪਰ ਕੋਈ ਕ੍ਰਾਈਮਿਨਲ ਰਿਪੋਰਟ ਨਹੀਂ ਹੈ ਜਾਂ ਕੋਈ ਇਹਨਾਂ ਕੋਲੋਂ ਨਸ਼ਾ ਨਹੀਂ ਹੈ, ਤਾਂ ਉਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਕਹਿ ਦਿੱਤਾ ਗਿਆ ਕਿ ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਪਰ ਪੁਲਿਸ ਜਿਹੜਾ ਆਪਣਾ ਕੰਮ ਹੈ ਇਮਾਨਦਾਰੀ ਨਾਲ ਕਰ ਰਹੀ ਹੈ। ਤਾਂ ਤੁਹਾਨੂੰ ਉਹ ਤਸਵੀਰ ਵੀ ਅਸੀਂ ਸਾਂਝੀ ਕਰ ਰਹੇ ਹਾਂ ਕਿ ਪਲਾਟਾਂ ਦੇ ਵਿੱਚ ਵੀ ਲਗਾਤਾਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਸਰਿੰਜਾਂ ਪੰਨੀਆਂ ਜਿੱਥੇ ਮਿਲਦੀਆਂ ਨੇ, ਉੱਥੇ ਅੱਜ ਰੇਡ ਕੀਤੀ ਜਾਂਦੀ ਹੈ। ਤਾਂ ਦੂਜੇ ਪਾਸੇ ਜਿਹੜੇ ਐਸਐਚਓ ਨੇ ਖੁਦ, ਉਹ ਵੀ ਮਸ਼ੀਨਾਂ ਤੱਕ ਵੀ ਜਿਹੜੀਆਂ ਉਹਨਾਂ ਵੱਲੋਂ ਛਾਂਟੀਆਂ ਗਈਆਂ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ Public Samana news ਦੇ ਪੇਜ ਦੇ ਉੱਤੋਂ ਸਾਂਝੀਆਂ ਕਰ ਰਹੇ ਹਾਂ। ਭਾਰੀ ਪੁਲਿਸ ਦੇ ਨਾਲ ਅੱਜ ਜਿਹੜੀ ਰੇਡ ਕੀਤੀ ਗਈ ਹੈ, ਤਾਂ ਤੁਹਾਨੂੰ ਜਿਹੜੀਆਂ ਤਸਵੀਰਾਂ ਲਗਾਤਾਰ, ਸਾਡਾ ਇੱਕੋ ਹੀ ਮਕਸਦ ਹੈ ਲੋਕਾਂ ਦੀ ਜਾਨ ਬਚਾਉਣਾ, ਤੇ ਅਸੀਂ ਜਿਹੜੀਆਂ ਤੁਹਾਨੂੰ ਇਹ ਵੀਡੀਓ ਲਗਾਤਾਰ ਪ੍ਰਕਾਸ਼ਿਤ ਕਰ ਰਹੇ ਹਾਂ। ਤਾਂ ਦੂਜੇ ਪਾਸੇ ਪੁਲਿਸ ਵੀ ਜਿਹੜੀ ਹੈ ਲਗਾਤਾਰ, ਤੁਹਾਨੂੰ ਦੱਸਣ ਦੀ ਸਾਨੂੰ ਲੋੜ ਨਹੀਂ ਹੈ, ਪੁਲਿਸ ਲਗਾਤਾਰ ਜਿਹੜੀ ਚੌਕਸੀ ਦੇ ਵਿੱਚ ਹੈ। ਚਾਹੇ ਜਿੱਥੇ ਵੀ ਕੋਈ ਨਸ਼ਾ ਕਰਦਾ ਵਿਅਕਤੀ, ਤਾਂ ਤੁਸੀਂ ਦੱਸ ਸਕਦੇ ਹੋ, ਚਾਹੇ ਨੀਚੇ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ। ਤੁਹਾਡੀ ਜਿਹੜੀ ਸੂਚਨਾ ਹੈ ਬਿਲਕੁਲ ਗੁਪਤ ਰੱਖੀ ਜਾਵੇਗੀ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.
ਕੀ ਕੁਝ ਮਿਲਿਆ ਤੁਹਾਨੂੰ?
ਅਜੇ ਅਸੀਂ ਰਾਉਂਡ ਅਪ ਕਰ ਰਹੇ ਹਾਂ ਜੋ ਜੋ ਮਤਲਬ ਅਬੈਂਡਨਡ ਜਾਂ ਖਾਲੀ ਜਗ੍ਹਾ ਜਾਂ ਖਾਲੀ ਬਿਲਡਿੰਗ ਜਾਂ ਸੁੰਨੀਆਂ ਜਗ੍ਹਾ ਨੇ, ਜਿੱਥੇ ਇਹ ਸ਼ਿਕਾਇਤ ਅਕਸਰ ਆਉਂਦੀ ਹੈ ਵੀ ਇੱਥੇ ਲੋਕ ਕੰਜ਼ਿਊਮ ਕਰਦੇ ਆ ਜਾਂ ਕੋਈ ਵੀ ਕਿਸੇ ਤਰ੍ਹਾਂ ਵੀ ਨਸ਼ਾ ਕਰਦੇ ਆ, ਉਹ ਸਾਰੀ ਜਗ੍ਹਾ ਦੀ ਰੂਟੀਨ ਚੈੱਕਅਪ ਹੋ ਰਿਹਾ, ਚੈਕਿੰਗ ਹੋ ਰਹੀ ਹੈ। ਉਹ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਸਾਰੀਆਂ ਜਗ੍ਹਾਵਾਂ ਦੇ ਰੂਟੀਨ ਜਿਹੜਾ ਸ਼ਡਿਊਲ ਬਣਿਆ ਹੋਇਆ, ਅੱਜ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਉਹਨਾਂ ਦੇ ਮੁਤਾਬਕ ਜੋ ਵੀ ਕੋਈ ਗਲਤ ਕਾਰਵਾਈ ਕਰਦਾ ਮਿਲੇਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਦੋ ਲੋਕਾਂ ਨੂੰ ਰਾਉਂਡ ਆਫ ਕੀਤਾ ਸੀ ਅੱਜ?
ਅਜੇ ਕੋਈ ਰਾਉਂਡ ਅਪ ਨਹੀਂ ਕੀਤਾ। ਜਿਸ ਤਰ੍ਹਾਂ ਹੀ ਰਾਉਂਡ ਅਪ ਹੋਊਗਾ, ਉਹ ਤੁਹਾਨੂੰ ਸੂਚਨਾ ਦਿੱਤੀ ਜਾਊਗੀ, ਜੋ ਜੋ ਕਾਰਵਾਈ ਕੀਤੀ ਜਾਊਗੀ।
ਓਕੇ।